ਲੁਧਿਆਣਾ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਹਸਪਤਾਲ 'ਚ ਮੌਤ ਤੋਂ ਬਾਅਦ ਇੱਕ ਲੜਕੀ ਦੀ ਕਿਡਨੀ ਗਾਇਬ ਹੋ ਗਈ। HMC hospital 'ਚ 22 ਸਾਲਾ ਲੜਕੀ ਦੀ ਮੌਤ ਹੋਈ ਸੀ ਤੇ ਮੌਤ ਤੋਂ ਬਾਅਦ ਲੜਕੀ ਦੀ ਇੱਕ ਕਿਡਨੀ ਗਾਇਬ ਹੋ ਗਈ। ਪੋਸਟਮਾਰਟਮ ਰਿਪੋਰਟ ਤੋਂ ਬਾਅਦ ਇਹ ਵੱਡਾ ਖੁਲਾਸਾ ਹੋਇਆ ਸੀ। ਕਰੀਬ 4 ਸਾਲ ਪੁਰਾਣਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਮਾਮਲੇ 'ਚ ਕੋਈ ਕਾਰਵਾਈ ਨਾ ਹੋਣ ਦੇ ਚਲਦੇ ਹਾਈ ਕੋਰਟ ਪਰਿਵਾਰ ਜੋ ਹੈ ਉਹ ਪਹੁੰਚ ਗਿਆ ਤੇ ਹਾਈ ਕੋਰਟ ਨੇ ludhiana police ਨੂੰ ਹੁਕਮ ਜਾਰੀ ਕੀਤੇ ਨੇ। ਹਾਈ ਕੋਰਟ ਨੇ ਕਿਹਾ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਏ, ਲੋੜ ਪੈਣ ਤੇ ਇਸ ਪੂਰੇ ਮਾਮਲੇ 'ਚ SIT ਦਾ ਵੀ ਗਠਨ ਕਰ ਦਿੱਤਾ ਜਾਏ। ਤਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਕਰੀਬ 4 ਸਾਲ ਪੁਰਾਣਾ ਇਹ ਮਾਮਲਾ ਜ਼ਰੂਰ ਹੈ, ਪਰ ਲੜਕੀ ਦੀ ਮੌਤ ਹੋਈ ਤੇ ਲੜਕੀ ਦੀ ਮੌਤ ਤੋਂ ਬਾਅਦ ਜਦੋਂ ਪੋਸਟਮਾਰਟਮ ਕਰਵਾਇਆ ਗਿਆ ਤੇ ਇੱਕ ਲੜਕੀ ਦੀ ਜੋ ਕਿਡਨੀ ਸੀ ਉਹ ਗਾਇਬ ਸੀ। ਤੇ ਇਸ ਪੂਰੇ ਮਾਮਲੇ 'ਚ ਜੋ ਪਰਿਵਾਰ ਹੈ ਉਸਨੇ ਹਾਈ ਕੋਰਟ ਦਾ ਰੁਖ ਕੀਤਾ, ਕਿਉਂਕਿ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ। ਪਰ ਹਾਈ ਕੋਰਟ ਨੇ ludhiana police ਨੂੰ ਹੁਕਮ ਜਾਰੀ ਕੀਤੇ ਨੇ, ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਏ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਉਮੇਸ਼, ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ, ਪੋਸਟਮਾਰਟਮ ਬਾਅਦ ਇੱਕ ਖੁਲਾਸਾ ਹੋਇਆ ਕਿਡਨੀ ਨਹੀਂ ਹੈ ਤੇ ਹੁਣ ਹਾਈ ਕੋਰਟ ਨੇ ਸਖਤ ਹੁਕਮ ਦਿੱਤਾ।
ਜੀ ਬਿਲਕੁਲ, ਦੇਖੋ ਇੱਕ ਮਾਮਲਾ ਇਹ 2021 ਦਾ ਮਾਮਲਾ ਹੈ, ਜਿਹਦੇ ਵਿੱਚ ਇੱਕ ਯੁਵਤੀ ਹਸਪੀਟਲ 'ਚ ਐਡਮਿਟ ਹੁੰਦੀ ਹੈ, ਉਹਦੀ ਇੱਕ ਸਰਜਰੀ ਹੁੰਦੀ ਹੈ ਔਰ ਸਪਾਈਨ ਬ੍ਰੇਨ ਸਰਜਨ ਜਿਹੜੇ ਹੁੰਦੇ ਨੇ ਔਰ ਤੇ ਬਾਕੀ ਡਾਕਟਰ ਕਰਦੇ ਨੇ। ਔਰ ਪਹਿਲੀ ਸਰਜਰੀ 2 ਜੂਨ ਨੂੰ ਹੁੰਦੀ ਹੈ 2021 ਨੂੰ, ਦੂਜੀ ਸਰਜਰੀ ਹੁੰਦੀ ਹੈ 7 ਜੂਨ ਨੂੰ। ਲੇਕਿਨ ਉਹਦੀ ਯੁਵਤੀ ਦੀ ਜਿਹੜੀ ਕੰਡੀਸ਼ਨ ਹੈ ਉਹ ਖਰਾਬ ਹੁੰਦੀ ਰਹਿੰਦੀ ਹੈ ਔਰ ਉਹਦੀ ਡੈਥ ਹੋ ਜਾਂਦੀ ਹੈ ਜੂਨ 16 ਨੂੰ। ਲੇਕਿਨ ਇਸ ਤੋਂ ਬਾਅਦ ਪਰਿਵਾਰ ਜਦੋਂ ਪੋਸਟਮਾਰਟਮ ਕਰਾਉਂਦਾ ਹੈ, ਕਿਉਂਕਿ ਮੈਡੀਕਲ ਰਿਕਾਰਡ ਜਿਹੜਾ ਹੈ ਉਹ ਦੱਸਦਾ ਕਿ ਕਾਰਡੀਅਕ ਅਰੈਸਟ, ਕੋਵਿਡ ਟੈਸਟ ਵਗੈਰਾ ਇਹ ਸਾਰੇ ਕੰਡਕਟ ਹੋਏ ਸੀਗੇ। ਔਰ ਇਹ ਜਿਹੜਾ ਜਦੋਂ ਪੋਸਟਮਾਰਟਮ ਹੁੰਦਾ ਤਾਂ ਪੋਸਟਮਾਰਟਮ ਵਿੱਚ ਬਾਇਆਂ ਜਿਹੜੀ ਕਿਡਨੀ ਹੈ, ਲੈਫਟ ਕਿਡਨੀ, ਉਹ ਗਾਇਬ ਮਿਲਦੀ ਹੈ। ਤਾਂ ਇਸ ਨੂੰ ਲੈ ਕੇ ਕੋਈ ਉਹਦੇ ਵਿੱਚ ਡਾਕਟਰ ਰਿਕਾਰਡ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਗਿਆ, ਤਾਂ ਹੀ ਪਰਿਵਾਰ ਹਾਈ ਕੋਰਟ ਪਹੁੰਚਿਆ। ਤੇ ਹੁਣ ਹਾਈ ਕੋਰਟ ਨੇ ਇਹਨੂੰ ਕਾਫੀ ਗੰਭੀਰ, ਕਾਫੀ ਸੀਰੀਅਸ ਨੋਟ ਲਿੱਤੇ ਹੋਏ ਸਾਫ਼ ਕਹਿਤਾ ਕਿ ਪੁਲਿਸ ਨੂੰ ਹਦਾਇਤ ਦਿੱਤੀ ਹੈ ਕਿ ਇਹਦੀ ਡਿਟੇਲ ਜਾਂਚ ਕੀਤੀ ਜਾਵੇ ਔਰ ਪਤਾ ਲਗਾਇਆ ਜਾਵੇ ਕਿ ਆਖਿਰ ਇਹ ਕਿਡਨੀ ਗਾਇਬ ਕਿਵੇਂ ਹੋਈ, ਡਾਕਟਰੀ ਰਿਪੋਰਟ ਵਿੱਚ ਇਹਦਾ ਖੁਲਾਸਾ ਕਿਉਂ ਨਹੀਂ ਹੋਇਆ ਔਰ ਡਾਕਟਰੀ ਬੋਰਡ ਨੇ ਕਿਉਂ ਇਹਦੇ ਬਾਰੇ ਡਿਟੇਲ ਆਪਣਾ ਨਿਸ਼ਕਰਸ਼ ਕੱਢਿਆ ਨਹੀਂ। ਤੇ ਹੁਣ ਕਿਤੇ ਨਾ ਕਿਤੇ ਪੁਲਿਸ ਨੂੰ ਇਹਦੀ ਜਾਂਚ ਕਰਨ ਦਾ ਜ਼ਿੰਮਾ ਦੇ ਦਿੱਤਾ ਗਿਆ। ਜੀ
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੂਰਾ ਮਾਮਲਾ 2021 ਦਾ ਹੈ, ਜਦੋਂ ਕਿ ਪੋਸਟਮਾਰਟਮ ਤੋਂ ਬਾਅਦ ਲੜਕੀ ਦੀ ਕਿਡਨੀ ਗਾਇਬ ਸੀ। ਪਰਿਵਾਰ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਹੁਣ ਹਾਈ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਪੁਲਿਸ ਨੂੰ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਏ। ਜੇ ਗੰਭੀਰਤਾ ਦੇ ਨਾਲ ਜਾਂਚ ਨਹੀਂ ਕੀਤੀ ਜਾਂਦੀ ਤੇ ਕੋਰਟ ਦੇ ਵੱਲੋਂ ਖੁਦ ਹੀ SIT ਦਾ ਗਠਨ ਕੀਤਾ ਜਾਏਗਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੀ ਦਰਬਾਰ ਸਾਹਿਬ ਦੀ। ਦਰਬਾਰ ਸਾਹਿਬ ਨੂੰ ਧਮਕੀ ਮਿਲਣ ਦੇ ਮਾਮਲੇ 'ਚ ਐਮਪੀ ਗੁਰਜੀਤ ਔਜਲਾ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇੱਕ ਚਿੱਠੀ ਲਿਖੀ ਹੈ। ਦਰਬਾਰ ਸਾਹਿਬ 'ਚ ਕੇਂਦਰ ਸੁਰੱਖਿਆ ਬਲਾਂ ਦੀ ਤੈਨਾਤੀ ਕੀਤੀ ਜਾਏ, ਇਸ ਚਿੱਠੀ 'ਚ ਇਸ ਗੱਲ ਦੀ ਮੰਗ ਕੀਤੀ ਗਈ ਹੈ। ਔਜਲਾ ਨੇ ਕਿਹਾ ਕਿ ਐਡਵਾਂਸ ਬੰਬ ਡਿਟੈਕਸ਼ਨ ਸਿਸਟਮ ਵੀ ਇੱਥੇ ਲਗਾਇਆ ਜਾਏ ਤੇ ਦਰਬਾਰ ਸਾਹਿਬ ਨੂੰ ਧਮਕੀਆਂ ਮਿਲਣ ਦੀ ਜਾਂਚ ਕਰਵਾਈ ਜਾਏ। ਡਿਟੇਲ 'ਚ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਵੇ। 3 ਦਿਨ 'ਚ 5 ਵਾਰ ਧਮਕੀ ਦਰਬਾਰ ਸਾਹਿਬ ਨੂੰ ਮਿਲ ਚੁੱਕੀ ਹੈ। ਬੀਤੇ ਕੱਲ ਦੀਆਂ ਤਸਵੀਰਾਂ, ਕਿਉਂਕਿ ਬੀਤੇ ਕੱਲ ਵੀ ਬੀਐਸਐਫ ਦੇ ਜਵਾਨ ਇੱਥੇ ਪਹੁੰਚੇ, ਬੰਬ ਸਕੁਆਡ ਦੀ ਟੀਮ ਇੱਥੇ ਪਹੁੰਚੀ ਤੇ ਚੱਪੇ ਚੱਪੇ ਦੀ ਤਲਾਸ਼ੀ ਲਈ ਗਈ। ਜੋ ਸੰਗਤ ਦਾ ਸਮਾਨ ਸੀ, ਗਠੜੀਆਂ ਸੀ, ਉਸ ਦੀ ਵੀ ਤਲਾਸ਼ੀ ਲਈ ਗਈ ਸੀ। ਜੋੜਾ ਘਰਾਂ 'ਚ ਜਾ ਕੇ ਉੱਥੇ ਵੀ ਪ੍ਰੋਪਰ ਤਰੀਕੇ ਨਾਲ ਚੈਕਿੰਗ ਕੀਤੀ ਗਈ। ਤੇ ਹੁਣ ਦਰਬਾਰ ਸਾਹਿਬ ਨੂੰ ਧਮਕੀ ਮਿਲਣ ਦੇ ਮਾਮਲੇ 'ਚ ਐਮਪੀ ਗੁਰਜੀਤ ਔਜਲਾ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਕਿ ਕੇਂਦਰ ਜੋ ਬੰਬ ਸੁਰੱਖਿਆ ਬਲ ਹੈ ਉਹਨਾਂ ਦੀ ਵੀ ਤੈਨਾਤੀ ਇੱਥੇ ਕਰਵਾਈ ਜਾਣੀ ਚਾਹੀਦੀ ਹੈ ਤੇ ਦਰਬਾਰ ਸਾਹਿਬ ਨੂੰ ਧਮਕੀਆਂ ਮਿਲਣ ਦੀ ਡਿਟੇਲ 'ਚ ਜਾਂਚ ਕਰਵਾਈ ਜਾਏ। ਬੀਤੇ ਕੱਲ ਵੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਵੀ ਖੁਦ ਕੀਤਾ ਗਿਆ ਕਿ 3 ਦਿਨਾਂ 'ਚ 5 ਈਮੇਲ ਭਰੀਆਂ ਧਮਕੀਆਂ ਆ ਚੁੱਕੀਆਂ ਨੇ, ਕਿਉਂਕਿ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਸੀ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਤਾਂ ਜੋ ਸੰਗਤ ਦੀ ਆਮਦ ਹੈ ਸ਼੍ਰੀ ਦਰਬਾਰ ਸਾਹਿਬ 'ਚ ਘੱਟ ਹੋ ਸਕੇ। ਇਸ ਗੱਲ ਦਾ ਵੀ ਖਦਸ਼ਾ ਉਹਨਾਂ ਦੇ ਵੱਲੋਂ ਪ੍ਰਗਟਾਇਆ ਗਿਆ ਸੀ। ਤੇ ਐਮਪੀ ਗੁਰਜੀਤ ਔਜਲਾ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਕਿਉਂਕਿ ਥ੍ਰੈਟ ਕਾਲਸ ਕਾਫੀ ਜ਼ਿਆਦਾ ਮਿਲੀਆਂ ਨੇ। ਉਹਨਾਂ ਨੇ ਮੰਗ ਕੀਤੀ ਹੈ ਕਿ ਕੇਂਦਰ ਸੁਰੱਖਿਆ ਬਲਾਂ ਦੀ ਸ਼੍ਰੀ ਦਰਬਾਰ ਸਾਹਿਬ 'ਚ ਤੈਨਾਤੀ ਕੀਤੀ ਜਾਏ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ ਸ਼੍ਰੀ ਦਰਬਾਰ ਸਾਹਿਬ ਤੋਂ। ਰਾਜੀਵ, ਮੌਕੇ ਦੀਆਂ ਕੀ ਕੁਝ ਤਸਵੀਰਾਂ, ਕਿਸ ਤਰੀਕੇ ਦੇ ਨਾਲ ਚੱਪੇ ਚੱਪੇ ਦੀ ਸੁਰੱਖਿਆ ਕੀਤੀ ਜਾ ਰਹੀ ਹੈ? ਦੂਸਰੇ ਪਾਸੇ ਐਮਪੀ ਗੁਰਜੀਤ ਔਜਲਾ ਨੇ ਵੀ ਮੰਗ ਕੀਤੀ ਹੈ ਕਿ ਲਗਾਤਾਰ ਮਿਲ ਰਹੀਆਂ ਧਮਕੀਆਂ ਤੋਂ ਬਾਅਦ ਕੇਂਦਰ ਸੁਰੱਖਿਆ ਬਲਾਂ ਦੀ ਤੈਨਾਤੀ ਇੱਥੇ ਕੀਤੀ ਜਾਏ।
ਬਿਲਕੁਲ, ਇਸ ਵੇਲੇ ਮੈਂ ਦਰਬਾਰ ਸਾਹਿਬ ਦੇ ਠੀਕ ਬਾਹਰ ਮੌਜੂਦ ਹਾਂ ਔਰ ਮੇਰੇ ਪਿੱਛੇ ਹੈਰੀਟੇਜ ਸਟਰੀਟ ਜੋ ਰਸਤਾ ਦਰਬਾਰ ਸਾਹਿਬ ਵਾਲੇ ਪਾਸੇ ਆਉਂਦਾ, ਤਾਂ ਉੱਥੇ ਵੀ ਤੁਸੀਂ ਹਲਚਲ ਦੇਖ ਸਕਦੇ ਹੋ ਕਿ ਸੰਗਤ ਦੀ ਆਮਦ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਜਿਹੜਾ ਉਹ ਨਹੀਂ ਪਿਆ। ਪਰ ਹਾਂ, ਜਦੋਂ ਇਹ ਖਬਰਾਂ ਦੇਸ਼ ਦੁਨੀਆ ਤੱਕ ਪਹੁੰਚਦੀਆਂ ਨੇ ਤਾਂ ਕੁਝ ਜਿਹੜੇ ਸ਼ਰਧਾਲੂ ਨੇ ਜਾਂ ਸੈਲਾਨੀ ਨੇ ਉਹ ਆਪਣਾ ਪ੍ਰੋਗਰਾਮ ਜੋ ਹੈ ਉਸ ਦੇ ਵਿੱਚ ਬਦਲਾਅ ਜ਼ਰੂਰ ਕਰਦੇ ਨੇ। ਹੋਟਲਾਂ ਦੀਆਂ ਜਿਹੜੀਆਂ ਬੁਕਿੰਗਸ ਨੇ ਉਹ ਕੈਂਸਲ ਹੋ ਜਾਂਦੀਆਂ ਨੇ, ਫਲਾਈਟਸ ਦੀਆਂ ਜਿਹੜੀਆਂ ਟਿਕਟਾਂ ਬੁੱਕ ਕਰਵਾਈਆਂ ਹੁੰਦੀਆਂ ਨੇ ਉਹ ਲੋਕਾਂ ਵੱਲੋਂ ਕੈਂਸਲ ਕਰ ਦਿੱਤੀਆਂ ਜਾਂਦੀਆਂ ਨੇ। ਪਰ ਕਿਤੇ ਨਾ ਕਿਤੇ ਐਸਜੀਪੀਸੀ ਔਰ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਡਰ ਜਾਂ ਪੈਨਿਕ ਵਾਲਾ ਮਾਹੌਲ ਨਹੀਂ ਹੈ। ਪਰ ਜਿਹੜੇ ਸ਼ਰਾਰਤੀ ਲੋਕਾਂ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਉਸ ਦੀ ਘੋਖ ਕਰਨ ਦੀ ਗੱਲ ਹਰ ਕਿਸੇ ਵੱਲੋਂ ਜ਼ਰੂਰ ਕਹੀ ਜਾ ਰਹੀ ਹੈ। ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਕੱਲ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਸੀ ਕਿ ਉਹਨਾਂ ਲੋਕਾਂ ਬਾਰੇ ਪਤਾ ਲਗਾਇਆ ਜਾਵੇ। ਬਾਕੀ ਪੁਲਿਸ ਦੀ ਤੈਨਾਤੀ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਪੁਲਿਸ ਮੁਲਾਜ਼ਮ ਨੇ ਇਹ ਹਰ ਰੋਜ਼ ਦੀ ਤਰ੍ਹਾਂ ਇੱਥੇ ਇਹ ਜਿਹੜੀ ਗੱਡੀ ਹੈ ਜਾਂ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਇਸ ਤੋਂ ਇਲਾਵਾ ਕਈ ਹੋਰ ਥਾਵਾਂ ਨੇ ਜਿੱਥੇ ਪੁਲਿਸ ਫੋਰਸ ਇਸੇ ਤਰ੍ਹਾਂ ਤੈਨਾਤ ਰਹਿੰਦੀ ਹੈ। 24 ਘੰਟੇ ਪੁਲਿਸ ਦੀ ਤੈਨਾਤੀ ਜਿਹੜੀ ਹੈ ਉਹ ਇਸ ਥਾਂ ਦੇ ਉੱਤੇ ਨਜ਼ਰ ਆਉਂਦੀ ਹੈ। ਦੂਸਰੇ ਪਾਸੇ ਜੇਕਰ ਅਸੀਂ ਸੈਂਟਰਲ ਫੋਰਸਸ ਦੀ ਗੱਲ ਕਰੀਏ ਤਾਂ BSF ਦੇ ਵੱਲੋਂ ਪਰਸੋਂ ਵੀ ਹਰਮੰਦਰ ਸਾਹਿਬ ਦੇ ਕਈ ਥਾਵਾਂ ਤੇ ਗਠੜੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਔਰ ਕੱਲ ਵੀ ਸ਼ਾਮ ਨੂੰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਸੀ। ਤਾਂ ਇੱਕ ਵਾਰ ਮੈਂ ਦਰਬਾਰ ਸਾਹਿਬ ਵਾਲੇ ਪਾਸੇ ਦੀ ਵੀ ਤਸਵੀਰ ਦਿਖਾ ਦਿਆਂ, ਕਿਉਂਕਿ ਸਵੇਰ ਦਾ ਵੇਲਾ, ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜੋੜਾ ਘਰ ਨੇ ਜਿੱਥੇ ਸੰਗਤ ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਵਾਉਣ ਤੋਂ ਬਾਅਦ ਹਰਮੰਦਰ ਸਾਹਿਬ ਦੇ ਅੰਦਰ ਦਾਖਲ ਹੁੰਦੀ ਹੈ। ਤਾਂ ਇਸ ਵੇਲੇ ਕਿਉਂਕਿ ਸਵੇਰ ਦਾ ਵੇਲਾ ਹੈ, ਥੋੜੀ ਬਰਸਾਤ ਜਿਹੜੀ ਹੈ ਰਾਤ ਨੂੰ ਹੋਈ ਸੀ, ਤਾਂ ਉਸ ਕਰਕੇ ਇਸ ਜਗ੍ਹਾ ਦੇ ਉੱਤੇ ਹਰ ਰੋਜ਼ ਦੀ ਤਰ੍ਹਾਂ ਜਿਹੜੀ ਸੇਵਾ ਕੀਤੀ ਜਾਂਦੀ ਹੈ, ਇਸ ਪੂਰੇ ਚੌਗਿਰਦੇ ਨੂੰ ਪਾਣੀ ਦੇ ਨਾਲ ਸਾਫ਼ ਕੀਤਾ ਜਾਂਦਾ। ਤਾਂ ਇਹ ਉਹ ਸੇਵਾਦਾਰ ਨੇ ਜਿਹੜੇ ਹਰ ਰੋਜ਼ ਚਾਹੇ ਮੀਂਹ, ਹਨੇਰੀ, ਝੱਖੜ ਕੁਝ ਵੀ ਹੋਵੇ, ਸਰਦੀ ਹੋਵੇ, ਗਰਮੀ ਹੋਵੇ, ਤਾਂ ਇਹ ਸ਼ਰਧਾਲੂ ਜਿਹੜੇ ਨੇ ਉਹ ਸੇਵਾ ਕਰਨ ਦੇ ਲਈ ਹਰ ਰੋਜ਼ ਨਿਰੰਤਰ ਇੱਥੇ ਪਹੁੰਚਦੇ ਨੇ। ਦੂਜੇ ਪਾਸੇ ਸੰਗਤ ਦੀ ਗੱਲ ਕੀਤੀ ਜਾਵੇ ਤਾਂ ਸੰਗਤ ਵੀ ਆਮ ਦਿਨਾਂ ਦੇ ਵਾਂਗ ਹੀ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਪਰ ਹੁਣ ਸਭ ਤੋਂ ਪਹਿਲੀ ਔਰ ਜ਼ਰੂਰੀ ਗੱਲ ਇਹੀ ਹੈ ਕਿ ਹਰ ਕੋਈ ਇਹ ਚਾਹੁੰਦਾ ਕਿ ਉਹਨਾਂ ਲੋਕਾਂ ਬਾਰੇ ਪਤਾ ਲਗਾਇਆ ਜਾਵੇ ਜਿਹੜੇ ਸੰਗਤ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਔਰ ਇੱਕ ਸਭ ਤੋਂ ਵੱਡਾ ਜਿਹੜਾ ਧਾਰਮਿਕ ਸਥਾਨ ਜੋ ਕਿ ਸਿਰਫ ਸਿੱਖਾਂ ਦਾ ਨਹੀਂ ਬਲਕਿ ਹਰ ਇੱਕ ਧਰਮ ਵਰਗ ਦੇ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਨਤਮਸਤਕ ਹੁੰਦੇ ਨੇ, ਇੱਕ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੇ ਨੇ। ਔਰ ਹਰਮੰਦਰ ਸਾਹਿਬ ਦੇ ਜਿਹੜੇ ਚਾਰ ਦਰਵਾਜ਼ੇ ਨੇ ਉਹ ਵੀ ਇਹੀ ਸੰਦੇਸ਼ ਦਿੰਦੇ ਨੇ ਕਿ ਇੱਥੇ ਕਿਸੇ ਵੀ ਧਰਮ ਦੇ ਨਾਲ ਜੁੜਿਆ ਵਿਅਕਤੀ ਜੋ ਹੈ ਇੱਥੇ ਆ ਸਕਦਾ ਹੈ, ਉਸ ਨੂੰ ਬਰਾਬਰ ਦਾ ਹੀ ਜਿਹੜਾ ਆਦਰ ਸਤਿਕਾਰ ਸਨਮਾਨ ਹੈ ਉਹ ਮਿਲਦਾ ਹੈ। ਔਰ ਇੱਕ ਲਾਈਨ ਦੇ ਵਿੱਚ ਲੱਗ ਕੇ ਹਰ ਕੋਈ ਦਰਸ਼ਨ ਕਰਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਦਰਬਾਰ ਸਾਹਿਬ ਦੀ ਜਿਹੜੀ ਮੇਨ ਐਂਟਰੈਂਸ ਹੈ ਉੱਥੇ ਵੀ ਸੰਗਤ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ, ਕਿਉਂਕਿ ਅੱਗੇ ਵੀਕਐਂਡ ਹੈ ਔਰ ਸ਼ਨੀ ਐਤਵਾਰ ਦੇ ਦਿਨ ਸੰਗਤ ਦੀ ਜਿਹੜੀ ਗਿਣਤੀ ਹੈ ਉਹ ਹੋਰ ਵੱਧਦੀ ਹੈ।
ਜੀ ਰਾਜੀਵ,
ਤਾਂ ਹੁਣ ਸਭ ਤੋਂ ਜ਼ਰੂਰੀ ਇਹੀ ਹੈ ਕਿ ਉਹਨਾਂ ਲੋਕਾਂ ਤੱਕ ਪੁਲਿਸ ਕਦੋਂ ਪਹੁੰਚਦੀ ਹੈ, ਕਦੋਂ ਉਹਨਾਂ ਦੀ ਮਨਸ਼ਾ ਔਰ ਉਹਨਾਂ ਦੇ ਪਿੱਛੇ ਕਿਹੜੇ-ਕਿਹੜੇ ਲੋਕ ਨੇ ਉਹ ਪਤਾ ਲਗਾਉਣ ਦੇ ਵਿੱਚ ਕਾਮਯਾਬੀ ਮਿਲਦੀ ਹੈ।
ਜੀ ਰਾਜੀਵ, ਤੇ ਪੁਲਿਸ ਲਗਾਤਾਰ ਉਹਨਾਂ ਦੀ ਪੈੜ ਨੱਪ ਰਹੀ ਹੈ।
ਔਰ ਅੱਜ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਜਦੋਂ ਐਸਜੀਪੀਸੀ ਦਫ਼ਤਰ ਖੁੱਲ੍ਹੇਗਾ।
ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ।